ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਬਾਘੇਵਾਲੇ ਵਿਖੇ ਪਹੁੰਚੇ ਹਾਂ ਤੇ ਇੱਥੇ ਵੀਰ ਮੌਜੂਦ ਆ ਗੱਲਬਾਤ ਕਰਨ ਲਈ, ਤੇ ਆਓ ਆਪਾਂ ਕਰਦੇ ਇਹਨਾਂ ਨਾਲ ਬੈਠ ਕੇ ਗੱਲਬਾਤ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਤੁਹਾਨੂੰ ਅਸੀਂ ਫਿਰੋਜ਼ਪੁਰ ਲੋਕ ਸਭਾ ਹਲਕੇ ਦਾ ਜਿਹੜਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੱਦਾਂ ਕਿ ਆਪ ਸਭ ਨੂੰ ਪਤਾ ਹੀ ਹੈ, ਚੋਣਾਂ ਦਾ ਬਿਗਲ ਵੱਜ ਗਿਆ ਤੇ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਹੋਏ ਅੱਜ ਹਲਕਾ ਜਲਾਲਾਬਾਦ, ਅ, ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਬਾਘੇਵਾਲੇ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਇੱਥੇ ਸੱਥ ਦੇ ਵਿੱਚ ਬਾਈ ਜੀ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਆ। ਤੇ ਆਓ ਪਹਿਲਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਪੁੱਛਦੇ ਹਾਂ ਇਹਨਾਂ ਦੇ ਪਿੰਡ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਪਿਛਲੀਆਂ ਸਰਕਾਰਾਂ ਦੇ ਸਮੇਂ ਤੇ ਮੌਜੂਦਾ ਸਰਕਾਰ ਦੇ ਸਮੇਂ ਕਿੰਨਾ ਕੁ ਵਿਕਾਸ ਹੋਇਆ, ਤੇ ਸਾਰੀਆਂ ਅ, ਗੱਲਬਾਤ ਤੇ ਆਪਾਂ ਚਰਚਾ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਜੀ।
ਪਾਲ ਸਿੰਘ ਸਰਾਂ।
ਮੌਜੂਦਾ ਜਿਹੜੇ ਸਰਕਾਰ ਦੇ ਢਾਈ ਸਾਲ ਦਾ ਰਿਪੋਰਟ ਕਾਰਡ ਦਿਖਾ ਕੇ ਉਹ ਜਿਹੜੀਆਂ ਵੋਟਾਂ ਮੰਗ ਰਹੇ ਆ, ਕਿੰਨੇ ਕੁ ਕੰਮ ਆ ਤੁਹਾਡੇ ਪਿੰਡ ਜਿਹੜੇ ਮੌਜੂਦਾ ਸਰਕਾਰ ਦੇ ਦੌਰਾਨ ਹੋਏ?
ਡੱਕਾ ਇੱਕ ਨਹੀਂ ਕੀਤਾ ਬਾਈ। ਇੱਕ ਉਹ ਛੱਪੜ ਬਣਾਇਆ, ਉਹਦੀਆਂ ਕੰਧਾਂ ਡਿੱਗ ਪਈਆਂ ਸਾਡੇ।
ਅੱਛਾ।
ਤੇ ਦੂਜਾ ਸਾਡੇ ਨੌ ਦਸ ਲੱਖ ਰੁਪਈਆ ਸਰਪੰਚ ਕੋਲੇ ਪਿਆ ਸੀ, ਉਹ ਉਹਨਾਂ ਨੇ ਵਾਪਸ ਕਰਾ ਲਿਆ।
ਅੱਛਾ ਜੀ। ਅੱਛਾ, ਆਮ ਆਦਮੀ ਪਾਰਟੀ ਸਰਕਾਰ ਨੇ?
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਰੁਪਈਏ ਨਹੀਂ ਸਾਡੇ ਸਰਪੰਚ ਨੂੰ ਦਿੱਤੇ।
ਤੇ ਜਿਹੜੇ ਉਹਨਾਂ ਨੇ ਹੁਣ ਆਪਣਾ ਰਿਪੋਰਟ ਕਾਰਡ ਢਾਈ ਸਾਲਾਂ ਦਾ ਦਿਖਾ ਰਹੇ ਆ ਵੀ ਅਸੀਂ ਆਹ ਆਹ ਸਹੂਲਤਾਂ ਦਿੱਤੀਆਂ, ਜਿੱਦਾਂ ਕੋਈ ਬਿਜਲੀ ਮਾਫ ਦੀ ਗੱਲ ਕਰੀ ਜਾਂਦੇ ਆ, ਤੇ ਉਹ ਕਿੰਨੇ ਕੁ ਜਿਹੜੇ ਫਾਇਦੇ ਤੁਹਾਡੇ ਪਿੰਡ 'ਚ ਹੋਏ ਆ?
ਬ- ਬਿਜਲੀ ਮਾਫ ਤਾਂ ਬਾਦਲਾਂ ਨੇ ਵੀ ਦੋ ਤਿੰਨ ਸੌ ਯੂਨਿਟ ਕੀਤੀ ਸੀ, ਇਹਨਾਂ ਨੇ ਕੀ ਕਰਤੀ? ਤਿੰਨ ਸੌ ਇਹਨਾਂ ਨੇ ਕਰਤੀ, ਉਹ ਤਾਂ ਬਾਦਲਾਂ ਨੇ ਵੀ ਕੀਤੀ।
ਇਹ ਹੁਣ ਇਹ ਹੁਣ ਛੇ ਸੌ ਯੂਨਿਟ ਦੀ ਗ- ਜਿਵੇਂ ਗੱਲ ਕਰੀ ਜਾਂਦੇ ਆ, ਉਸ ਤੋਂ ਇਲਾਵਾ ਜਿਹੜੇ ਹਜ਼ਾਰ ਰੁਪਏ ਨੇ ਰਸੋਈ ਘਰ ਦਾ ਕਿਹਾ ਸੀਗਾ ਜਾਂ ਪੱਚੀ ਸੌ ਰੁਪਏ ਪੈਨਸ਼ਨ ਦਾ, ਉਹ ਕਿੰਨੇ ਵਾਅਦੇ ਪੂਰੇ?
ਆ ਆ ਬੁੜੀਆਂ ਪਿੱਟੀ ਜਾਂਦੀਆਂ ਇੱਥੇ, ਲਿਆਈਏ ਸੱਦ ਕੇ, ਕਿਸੇ ਨੂੰ ਵੈਂਗਣ ਦਿੱਤਾ, ਕੁਛ ਨਹੀਂ ਦਿੱਤਾ ਇੱਥੇ। ਹਾਂ।
ਤੇ ਦੂਸਰਾ ਨੰਬਰ ਬਾਈ ਜੀ, ਚਲੋ ਮਰਿਆਦਾ ਥੋੜ੍ਹੇ ਆਪਾਂ ਸ਼ਬਦਾਂ ਦੀ ਥੋੜ੍ਹੀ ਸ਼ਬਦਾਵਲੀ, ਕਿਉਂਕਿ ਆਪਣੇ ਪਰਿਵਾਰਾਂ ਨੇ ਸੁਣਨੀਆਂ ਹੁੰਦੀਆਂ। ਤੇ ਬਾਕੀ ਜਿਹੜਾ ਇੱਕ ਸਭ ਤੋਂ ਵੱਡਾ ਆਪਣੇ ਆ ਜਾਂਦਾ ਸਿੱਖਿਆ ਦਾ ਆ ਜਾਂਦਾ ਜਾਂ ਸਿਹਤ ਸਹੂਲਤ ਆ ਜਾਂਦਾ ਜਾਂ ਨਸ਼ੇ ਦਾ ਆ ਜਾਂਦਾ। ਤੇ ਇੱਕ ਪਿਛਲੀ ਸਰਕਾਰ ਬਣੀ ਸੀ, ਕਾਂਗਰਸ ਸਰਕਾਰ ਬਣੀ ਸੀ, ਉਦੋਂ ਵੀ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਜਿਹੜੀ ਸਹੁੰ ਚੱਕੀ ਸੀਗੀ ਵੀ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ, ਨ- ਉਹਨਾਂ ਤੋਂ ਵੀ ਨਹੀਂ ਅ, ਰੋਕਿਆ ਗਿਆ ਸੀਗਾ। ਇਹ ਸਰਕਾਰ ਨੇ ਵੀ ਜਿਹੜਾ ਇੱਕ ਮਹੀਨੇ ਦਾ ਵਾਅਦਾ ਲਿਆ ਸੀਗਾ ਵੀ ਇੱਕ ਮਹੀਨੇ ਦੇ ਅਸੀਂ ਖਤਮ ਕਰ ਦਾਂਗੇ।
ਨਹੀਂ ਨਹੀਂ ਗਾ
ਤੁਹਾਡੇ ਪਿੰਡਾਂ 'ਚ ਨਸ਼ਾ ਜਿਹੜਾ ਕਿੰਨੇ ਕੁ?
ਵਾਧੂ ਵਾਧੂ ਨਸ਼ਾ ਵਾਧੂ, ਕਿਸੇ ਗੱਲ ਦੀ ਕਮੀ ਨਹੀਂ।
ਅੱਛਾ, ਆਮ ਸ਼ਰੇਆਮ ਹੀ ਵਿਕਦਾ ਤੇ ਸ਼ਰੇਆਮ ਮਿਲਦਾ।
ਹਾਂ, ਵਾਧੂ ਸ਼ਰੇਆਮ ਸ਼ਰੇਆਮ ਸ਼ਰੇਆਮ। ਕਿੰਨ ਬਹੁਤ ਫਸੀ ਹੈ, ਬਹੁਤ ਫਸੀ ਹੈ।
ਅੱਛਾ, ਨੌਜਵਾਨ ਪੀੜ੍ਹੀ ਦਲਦਲ ਤੇ ਪੂਰੀ ਫਸੀ ਹੈ। ਇਹ ਪੰਜਾਬ ਸਰਕਾਰ ਨੇ ਆ ਕੋਈ ਰੋਕਥਾਮ ਲਾਈ ਆ ਕੋਈ ਹੁਣ ਪਹਿਲਾਂ ਨਾਲੋਂ ਸਖਤਾਈ ਹੋਈ?
ਕੁਛ ਨਹੀਂ, ਕੁਛ ਨਹੀਂ ਬਾਈ, ਸਾਰੇ ਰਲੇ ਆ, ਕੋਈ ਰੋਕਥਾਮ ਨਹੀਂ ਇੱਥੇ। ਵਾਧੂ ਮਿਲਦਾ ਕਿੰਨਾ, ਅੱਗੇ ਨਾਲੋਂ ਵੀ ਵੱਧ ਮਿਲਦਾ ਇੱਥੇ।
ਠੀਕ ਠੀਕ। ਤੇ ਆ ਬਹੁਤ ਸੋਹਣਾ ਗਰਾਊਂਡ ਹੈ, ਇੱਕ ਵਾਰੀ ਮੈਂ ਬਾਈ ਨੂੰ ਕਹੂੰਗਾ ਅਸੀਂ ਜਾਂਦੇ ਨੂੰ ਆ ਬੈਠਣ ਵਾਸਤੇ ਵੀ ਤੁਹਾਡੇ ਵਧੀਆ ਬੈਂਚ ਵਗੈਰਾ ਲੱਗੇ ਆ। ਤੇ ਇਹ ਵਿਕਾਸ ਇਹ ਕਦੋਂ ਦਾ ਹੋਇਆ ਫਿਰ?
ਇਹ ਅਕਾਲੀ ਦਲ ਦਾ ਹੋਇਆ, ਇਹ ਦਸ ਸਾਲਾਂ 'ਚ ਅਕਾਲੀ ਦਲ ਨੇ ਕੀਤਾ।
ਅੱਛਾ, ਜਦੋਂ ਪਹਿਲਾਂ ਦਸ ਸਾਲ ਸਰਕਾਰ ਸੀ।
ਹਾਂ, ਅਕਾਲੀ ਦਲ ਦਾ। ਉਦੋਂ ਮਗਰੋਂ ਕਿਸੇ ਸਰਕਾਰ ਨੇ ਇਹਦੇ ਕੁਛ ਨਹੀਂ ਪੀਣਾ।
ਠੀਕ।
ਆਹ ਗਲੀਆਂ ਨਾਲੀਆਂ ਕੁਛ ਵੀ ਇਹ ਅਕਾਲੀ ਦਲ ਦਾ ਹੀ ਕੀਤਾ ਸਾਰਾ ਕੁਛ।
ਅੱਛਾ ਅੱਛਾ। ਇਹ ਤੇ ਕਿਵੇਂ ਦੇਖਦੇ ਹੋ ਜੀ ਅੱਜ ਦੇ ਹਾਲਾਤ ਦੇ ਹਿਸਾਬ ਨਾਲ ਕਿਹੜੀ ਪਾਰਟੀ ਨੂੰ ਜਿਹੜਾ ਤੁਹਾਡੇ ਵੋਟ ਦੇ ਤੁਹਾਡੀਆਂ ਜਿਹੜਾ ਵੋਟਾਂ ਦਾ ਹੱਕਦਾਰ ਹੈ?
ਅਸੀਂ ਤਾਂ ਅਕਾਲੀ ਦਲ ਨੂੰ ਹੱਕ ਦਾ।
ਹੋਰ ਵੀ ਬਾਈ ਸਾਡੇ ਨਾਲ ਗੱਲਬਾਤ ਲਈ ਮੌਜੂਦ ਆ। ਬਾਈ ਜੀ, ਨੇੜੇ ਆ ਜਾਓ ਵੀਰ ਮਾੜਾ।
ਨਹੀਂ ਨਹੀਂ ਕੋਈ ਨਹੀਂ।
ਹੋਰ ਬਾਈ ਜੀ, ਹੋਰ ਤੁਹਾਡੇ ਪਿੰਡ ਦੇ ਵਿੱਚ ਕੀ ਕੁਛ ਜਿਹੜਾ ਵਿਕਾਸ ਹੋਇਆ?
ਵਿਕਾਸ ਤਾਂ ਬਹੁਤ ਹੋਇਆ ਸਾਡੇ ਪਿੰਡ ਦਾ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਅੱਛਾ, ਮੌਜੂਦਾ ਸਰਕਾਰ 'ਚ ਵੀ ਹੋਇਆ ਕਿ ਪਹਿਲਾਂ ਵਾਲੇ ਸਮੇਂ 'ਚ?
ਮੌਜੂਦਾ 'ਚ ਹੀ ਹੋਇਆ ਯਾਰ।
ਮੌਜੂਦਾ ਸਰਕਾਰ 'ਚ ਵੀ ਹੋਇਆ ਬਹੁਤ।
ਅੱਛਾ, ਕੀ ਕੁਛ ਗਰਾਂਟਾਂ ਜਿਹੜੀਆਂ ਮੌਜੂਦਾ ਸਰਕਾਰ ਢਾਈ ਸਾਲਾਂ ਦੇ ਵਿੱਚ ਤੁਹਾਡੇ ਪਿੰਡ ਦੇ ਜਿਹੜੇ ਵਿਕਾਸ ਦੇ ਹੋਇਆ?
ਅਕਾਲੀ ਸਰਕਾਰ ਤਾਂ ਨਾਲੀਆਂ ਇੱਕ ਵਾਰੀ ਬਣਾ ਦਿੰਦੀ, ਦੂਜੇ ਵਾਰੀ ਪੱਟ ਕੇ ਫੇਰ ਬਣਾ ਦਿੰਦੀ ਸੀ, ਇਹ ਇਸੇ ਕੰਮ 'ਤੇ ਲੱਗੀ ਰਹੀ ਹੈ।
ਅੱਛਾ, ਨਹੀਂ ਹੁਣ ਢਾਈ ਸਾਲਾਂ ਦੇ ਵਿੱਚ ਕੀ ਕੁਛ ਨਵਾਂ ਹੋਇਆ?
ਆਹ ਸਾਰਾ ਕੁਛ ਝਾੜੂ ਵਾਲੇ ਨੇ ਕੀਤਾ ਹੋਇਆ, ਗਰਾਊਂਡ ਪਾਰਕ ਦੇ ਵਿੱਚ ਸਾਰਾ ਕੁਛ ਝਾੜੂ ਵਾਲੇ ਨੇ ਕੀਤਾ ਹੋਇਆ।
ਆਹ ਸਾਰਾ ਇਹਨਾਂ ਦਾ ਹੀ ਆ। ਪਾਰਕ ਪੁਰਕ ਆ ਗਏ।
ਠੀਕ ਠੀਕ ਹੈ। ਹੋਰ ਜਿਵੇਂ ਉਹਨਾਂ ਨੇ ਗਰੰਟੀਆਂ ਹੋਰ ਦਿੱਤੀਆਂ ਸੀਗੀਆਂ, ਬਾਕੀ ਵਾਅਦੇ ਤੁਹਾਡੇ ਪਿੰਡ 'ਚੋਂ ਸਾਰੇ ਜਿਵੇਂ ਆਮ ਪੂਰੇ ਹੋ ਗਏ?
ਦੇਖੋ ਜੀ, ਬਿਜਲੀ ਮਾਫ ਕੀਤੀ ਉਹਨਾਂ ਨੇ, ਸਿੱਧੀ ਬਿਜਾਈ ਦੇ ਪੈਸੇ ਆਉਂਦੇ ਆ ਜੀ, ਮਿਲ ਰਹੇ ਜੀ।
ਠੀਕ ਹੈ ਜੀ। ਹਾਂਜੀ, ਉਹ ਮਿਲ ਰਹੇ ਆ? ਠੀਕ ਹੈ ਜੀ।
ਹੋਰ ਆਪਣੇ ਕੀ ਆ ਆਹ
ਜਿਵੇਂ ਬਾਈ ਜੀ ਗੱਲ ਕਰਦੇ ਨਾ, ਬਿਜਲੀ ਤਾਂ ਕਹਿੰਦੇ ਬਾਦਲਾਂ ਵੇਲੇ ਦੀ ਮਾਫ ਆ।
ਇਹ ਤਾਂ ਬਾਦਲਾਂ ਦਾ ਛੋਟਾ ਮੁੰਡਾ ਯਾਰ, ਇਹ ਤੋਂ ਤਾਂ ਰੌਲਾ ਪਾਉਂਦਾ ਇਹ।
ਨਹੀਂ ਜੀ, ਬਾਦਲਾਂ ਵੇਲੇ ਵੀ ਮੋਟਰਾਂ ਦੀ ਮਾਫ ਸੀਗੀ, ਇਹ ਤਾਂ ਹੁਣ ਇਹਨਾਂ ਸਰਕਾਰ ਨੇ ਕੀਤੀ ਹੈ।
ਠੀਕ
ਹਾਂਜੀ, ਕਿਸਾਨ ਵਾਸਤੇ ਬਹੁਤ ਵਧੀਆ ਹੈ।
ਬਾਕੀ ਕਿਸਾਨ ਨੂੰ ਸਹੀ ਹੈ, ਬਹੁਤ ਵਧੀਆ ਸਰਕਾਰ ਆ।
ਠੀਕ ਹੈ ਜੀ।
ਜਿਵੇਂ ਪਾਣੀ, ਬਿਜਲੀ, ਮੋਟਰਾਂ ਬੰਦ ਕਰਨੀਆਂ ਪੈਂਦੀਆਂ
ਪਾਣੀ ਵੀ, ਬਿਜਲੀ ਵੀ।
ਠੀਕ ਹੈ ਜੀ।
ਅਤੇ ਨਹਿਰੀ ਪਾਣੀ ਸਾਡੇ ਛੇ ਮਹੀਨੇ ਆਉਂਦਾ ਹੁੰਦਾ ਸੀ ਪਹਿਲਾਂ, ਹੁਣ ਸਾਲ ਆਉਂਦਾ ਪੂਰਾ।
ਸਾਡੇ ਅੱਗੇ ਆਉਂਦਾ ਹੀ ਨਹੀਂ ਸੀਗਾ ਪਾਣੀ, ਕਣਕਾਂ ਨੂੰ ਲਾਸਟ ਪਾਣੀ ਜਨਰੇਟਰ ਦਾ ਲੱਗਦਾ ਸੀਗਾ ਸਾਡੇ, ਮਸਾਂ ਹੀ ਲੱਗਦਾ।
ਠੀਕ ਹੈ ਜੀ। ਹੁਣ ਪਾਣੀ ਵਾਧੂ, ਪਾਣੀ ਵਾਧੂ।
ਹੁਣ ਪਾਣੀ ਵਾਧੂ ਨਹਿਰੀ, ਬਹੁਤ ਵਧੀਆ ਕਿਸਾਨ ਵਾਸਤੇ ਤਾਂ ਬਹੁਤ ਵਧੀਆ ਸਰਕਾਰ ਆ ਆਮ ਆਦਮੀ।
ਠੀਕ ਹੈ। ਤੇ ਜਿਹੜਾ ਹੁਣ ਵੀਰੇ ਵੋਟਾਂ ਪੈਣੀਆਂ, ਸੈਂਟਰ ਦੀ ਸਰਕਾਰ ਬਣਨੀ ਆ, ਤੇ ਕੀ ਉਮੀਦਾਂ ਰੱਖਦੇ ਹੋ ਨਵੀਂ ਸਰਕਾਰ ਤੋਂ, ਕੀ ਉਮੀਦਾਂ ਰੱਖਦੇ ਹੋ?
ਉਮੀਦ ਇਹੀ ਰੱਖਦੇ ਆ ਕੰਮ ਵਧੀਆ ਕਰਨ, ਨਸ਼ੇ ਪੱਤੇ ਤੋਂ ਰਹਿਤ ਕਰੇ, ਨਸ਼ੇ 'ਤੇ ਥੋੜ੍ਹੀ ਜਿਹੀ ਨੱਥ ਪਾਈ ਜਾਵੇ।
ਠੀਕ। ਤਾਂ ਤੁਹਾਨੂੰ ਲੱਗਦਾ ਢਾਈ ਸਾਲਾਂ ਦੇ ਵਿੱਚ ਨਸ਼ੇ ਦਾ ਕੋਈ ਰੋਕਥਾਮ ਆ ਜਿਹੜੀ ਪਹਿਲਾਂ ਨਾਲੋਂ ਘਟਿਆ?
ਘਟਿਆ ਤਾਂ ਨਹੀਂ ਗਿਆ ਜੀ, ਇਹ ਤਾਂ ਨਹੀਂ ਕਹਿ ਸਕਦੇ ਘਟਿਆ ਨਹੀਂ, ਬਹੁਤ ਜ਼ਿਆਦਾ ਹੀ ਹੋਇਆ।
ਅੱਛਾ ਅੱਛਾ, ਕਿਵੇਂ ਪਹਿਲਾਂ ਨਾਲੋਂ ਬਾਈ ਜੀ? ਚਲੋ ਬਾਕੀ ਕੰਮ ਬ- ਜਿੱਦਾਂ ਬਾਈਆਂ ਨੇ ਪ੍ਰਸ਼ੰਸਾ ਵੀ ਕੀਤੀ ਆ, ਬਣਦੀ ਵੀ ਆ, ਜਿਹੜੇ ਕੰਮ ਕਿਸੇ ਨੇ ਚੰਗੇ ਕੀਤੇ ਹੋਣ ਉਹਦੀ ਪ੍ਰਸ਼ੰਸਾ ਵੀ ਬਣਦੀ ਆ। ਤੇ ਸਭ ਤੋਂ ਵੱਡਾ ਮੁੱਦਾ ਜਿਵੇਂ ਸਿੱਖਿਆ ਦਾ ਆ ਜਾਂਦਾ, ਐਜੂਕੇਸ਼ਨ, ਤੁਹਾਡੇ ਪਿੰਡ ਦੇ ਵਿੱਚ ਸਕੂਲ ਵਗੈਰਾ ਕਿਹੜੀ ਕਲਾਸ ਤੱਕ?
ਸਾਡੇ ਦਸ ਦਸਵੀਂ ਤੱਕ ਵੀ ਹੈ ਅਤੇ ਊਂ ਅੱਗੇ ਨਾਲੋਂ ਸਿੱਖਿਆ ਵਧੀਆ ਹੋਈ ਹੈ।
ਦਸਵੀਂ
ਅੱਛਾ, ਹਾਂਜੀ,
ਸਾਡੇ ਬਾਰਾਂ ਬੱਚੇ ਲੱਗ ਗਏ ਜੀ ਇਹਨਾਂ ਦੀ ਸਰਕਾਰ 'ਚ,
ਸਰਕਾਰ ਦੇ। ਅੱਛਾ, ਬਿਨਾਂ ਕਿਸੇ ਜਿਹੜੇ ਉਹ ਜਿਵੇਂ ਕਹਿੰਦੇ
ਹਾਂ,
ਬਿਨਾਂ ਸਿਫਾਰਸ਼ ਤੋਂ,
ਸਿਫਾਰਿਸ਼।
ਬਿਨਾਂ ਰਿਸ਼ਵਤ ਤੋਂ
ਬਿਨਾਂ ਕਸ ਤੋਂ। ਸਾਡੇ ਪਿੰਡ ਦਾ ਤਹਿਸੀਲਦਾਰ ਮੁੰਡਾ ਵੀ ਲੱਗਿਆ।
ਅੱਛਾ,
ਨੌਕਰੀ ਦੇ ਲੱਗ ਗਏ।
ਹਾਂਜੀ,
ਹਾਂਜੀ, ਵਧੀਆ।
ਅੱਜ
ਕਲਰਕ ਲੱਗੇ ਆ, ਡੀ ਸੀ ਦਫ਼ਤਰ 'ਚ ਲੱਗੇ ਆ, ਬੈਂਕ 'ਚ ਲੱਗੇ ਆ, ਡਾਕਟਰ ਲੱਗੀ ਕੁੜੀ।
ਠੀਕ ਹੈ ਜੀ।
ਬਹੁਤ ਨੌਕਰੀਆਂ ਦੇ ਪੱਖ ਨੂੰ ਬਹੁਤ ਵਧੀਆ ਸਰਕਾਰ ਆ ਜੀ।
ਤੇ ਜਿਵੇਂ ਉਹਨਾਂ ਨੇ ਅੱਜ ਬਿਆਲੀ ਹਜ਼ਾਰ ਨੌਕਰੀਆਂ ਦੇਣ ਦਾ ਜਿਹੜਾ ਰਿਪੋਰਟ ਕਾਰਡ ਆਪਦਾ ਪੇਸ਼ ਕਰਦੇ ਆ, ਬਿਲਕੁਲ ਸੱਚਾਈ ਹੈ ਵੀ ਪਿੰਡਾਂ ਦੇ ਵਿੱਚ ਲੱਗੇ ਹੋਏ ਆ।
ਹਾਂਜੀ, ਲੱਗੇ ਆ ਜੀ ਬਿਨਾਂ ਰਿਸ਼ਵਤ ਤੋਂ।
ਅਹ ਕੱਲਾ ਮੁੱਦਾ ਸਿਰਫ ਹੁਣ ਜ਼ਿਆਦਾ ਇੱਕ ਹੀ ਪੱਖ ਦਾ ਕੱਲਾ ਨਸ਼ੇ ਦਾ ਹੀ ਹੈ ਜਿਹੜਾ ਜ਼ਿਆਦਾ, ਜਿਹੜਾ ਪਹਿਲਾਂ ਨਾਲੋਂ ਅ, ਜਿਵੇਂ ਆਮ ਹਰ ਕੋਈ ਕਹਿ ਦਿੰਦਾ ਵੀ ਪਹਿਲਾਂ ਨਾਲੋਂ ਵਧਿਆ।
ਦੇਖੋ, ਪਹਿਲਾਂ ਲਿਆਂਦਾ ਤਾਂ ਇਹਨਾਂ ਨੇ ਅਕਾਲੀਆਂ ਨੇ ਸੀਗਾ ਜੀ, ਹੁਣ ਹੌਲੀ ਹੌਲੀ ਨੱਥ ਪਊਗੀ ਜੀ, ਇੱਕ ਵਾਰ ਤਾਂ ਪੈ ਹੀ ਨਹੀਂ ਸਕਦੀ।
ਨਹੀਂ, ਅੱਜ ਅੱਜ ਕੈਪਟਨ ਸਾਹਿਬ ਨੇ ਵੀ ਪੰਜ ਸਾਲ ਕੱਢ ਲਏ ਆ, ਉਹਨਾਂ ਨੇ ਵੀ ਇਹ ਕਿਹਾ ਸੀ ਅਸੀਂ ਅਹ, ਜਿਹੜਾ ਚਾਰਾਂ ਹਫ਼ਤਿਆਂ ਦੇ ਵਿੱਚ ਬੰਦ ਕਰ ਦਿਆਂਗੇ, ਤੇ ਇਹਨਾਂ ਨੇ ਵੀ ਕਿਹਾ ਸੀਗਾ, ਕਿਉਂਕਿ ਸਾਢੇ ਸੱਤ ਸਾਲ ਦਾ ਸਮਾਂ ਹੋ ਗਿਆ ਅਕਾਲੀਆਂ ਨੂੰ ਤਾਂ ਗਿਆ ਨੂੰ ਵੀ, ਆਪਾਂ ਉਹਨਾਂ ਨੂੰ ਤਾਂ ਹੁਣ ਦੋਸ਼ ਨਹੀਂ ਨਾ ਦੇ ਸਕਦੇ।
ਉਹ ਤਾਂ ਠੀਕ ਹੈ ਜੀ, ਹੁਣ ਜਿਹੜਾ ਇੱਕ ਵਾਰੀ ਕੰਮ ਚੱਲ ਪਿਆ ਉਹ ਹੌਲੀ ਹੌਲੀ ਹੁੰਦਾ ਹੁੰਦਾ ਜੀ, ਬੰਦ ਇੱਕ ਵਾਰੀ ਤਾਂ ਇੱਕ ਵਾਰੀ ਤਾਂ ਹੋਣਾ ਹੀ ਨਹੀਂ ਗਾ ਕੁਛ ਵੀ।
ਹੌਲੀ ਹੌਲੀ ਨੱਥ ਪੈਂਦੀ ਹੈ।
ਆਪਾਂ ਨਹੀਂ ਆਪਦਾ ਘਰ ਦਾ ਕੰਮ ਨਹੀਂ ਸਾਫ ਠੀਕ ਕੀਤਾ ਜਾਂਦਾ, ਜੇ ਆਪਾਂ ਨਵਾਂ ਤਿਆਰ ਕਰੀਏ ਜੀ ਅਤੇ ਐਡੇ ਪੰਜਾਬ ਨੂੰ ਕਿੱਥੋਂ ਸੰਭਾਲ ਲਾਂਗੇ।
ਗਰਾਊਂਡ ਜ਼ੀਰੋ ਦੀ ਜਿਹੜੀ ਹਕੀਕਤ ਆ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ, ਜਿਵੇਂ ਬਾਈ ਜੀ ਨੇ ਦੱਸਿਆ, ਉਹਨਾਂ ਨੇ ਬਾਈ ਜੀ ਹੋਰਾਂ ਨੇ ਦ- ਵਾ- ਆਪਣਾ ਜਿਹੜੀ ਸਰਕਾਰ ਦੇ ਵੇਲੇ ਕੰਮ ਹੋਏ ਸੀ ਉਹਨਾਂ ਬਾਰੇ ਦੱਸਿਆ, ਤੇ ਬਾਈ ਜੀ ਹੋਰਾਂ ਨੇ ਜਿਹੜੇ ਮੌਜੂਦਾ ਸਰਕਾਰ ਦੇ ਸਮੇਂ ਕੰਮ ਹੋਏ ਆ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਅ, ਜਿਹੜੀਆਂ ਗਿਣਾਈਆਂ। ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਿਹਾ ਕਰੋ, ਅਸੀਂ ਤੁਹਾਨੂੰ ਜਿਹੜਾ ਪਲ ਪਲ ਦੀ ਜਿਹੜੀ ਖਬਰ ਹੈ Daily Report TV ਤੇ ਇਸੇ ਤਰ੍ਹਾਂ ਦਿਖਾਉਂਦੇ ਰਵਾਂਗੇ। ਗੱਲਬਾਤ ਲਈ ਬਾਈ ਜੀ ਸਾਡੇ ਨਾਲ ਹੋਰ ਵੀ ਮੌਜੂਦ ਆ। ਬਾਈ ਜੀ, ਜਿਵੇਂ ਦੇਖਦੇ ਹੋ ਆਪਾਂ ਵੀ ਕਿਸਾਨ ਜਥੇਬੰਦੀਆਂ ਦਾ ਜਿਹੜਾ ਸੰਘਰਸ਼ ਸੀਗਾ ਲੰਮਾ ਸਮਾਂ ਚੱਲਿਆ ਸੀਗਾ, ਦਿੱਲੀ ਦੇ ਬਾਰਡਰਾਂ ਤੇ ਚੱਲਿਆ ਸੀਗਾ, ਤੇ ਜਿਹੜਾ ਦਿੱਲੀ ਦੇ ਵਿੱਚ ਐਂਟਰ ਨਹੀਂ ਹੋਣ ਦਿੱਤਾ ਗਿਆ ਸੀ। ਹੁਣ ਫਿਰ ਸ਼ੰਭੂ ਦੇ ਕਿਸਾਨ ਵੀਰ ਬੈਠੇ ਆ, ਪਰ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਹੁਣ ਇਹ ਇੱਕ ਕਿਹਾ ਸੀ ਵੀ ਬੀਜੇਪੀ ਦੇ ਜਿਹੜੇ ਲੀਡਰ ਆ, ਉਮੀਦਵਾਰ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚ ਨਾ ਵੜਨ ਦਿਓ। ਫਿਰੋਜ਼ਪੁਰ ਤੋਂ ਰਾਣਾ ਸੋਢੀ ਜੀ ਜਿਹੜੇ ਉਮੀਦਵਾਰ ਆ ਬੀਜੇਪੀ ਦੇ, ਕਿਵੇਂ ਦੇਖਦੇ ਹੋ ਇਹਨਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਆਉਣ ਤੇ ਵਿਰੋਧ ਹੋਵੇਗਾ?
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਪਿੰਡ ਆਏ ਤੁਸੀਂ ਟਾਈਮ ਕੱਢ ਕੇ। ਅਤੇ ਵਿਰੋਧ ਦੀ ਗੱਲ ਇਹ ਹੈ ਜੀ, ਹਰੇਕ ਲੀਡਰ ਨੇ ਆਉਣਾ ਹੁੰਦਾ ਜੀ।
ਠੀਕ ਹੈ ਜੀ।
ਵੋਟ ਆ ਜਿਹੜੀ ਜੀ ਉਹ ਆਪਾਂ ਆਪਦੇ ਮਨ ਨਾਲ ਪਾਉਣੀ ਹੈ।
ਠੀਕ ਹੈ।
ਠੀਕ ਹੈ ਜੀ। ਕਿਸੇ ਦਾ ਆਏ ਦਾ ਆਪਾਂ ਇਹ ਗੱਲ ਨਹੀਂ ਆਂਦੇ ਵੀ ਤੁਸੀਂ ਵਿਰੋਧ ਕਰੋ, ਆਉਣ ਦਿਓ ਜੀ, ਸਦਕੇ ਆਉਣ ਦਿਓ, ਵੋਟ ਪਾਓ ਚਾਹੇ ਨਾ ਪਾਓ, ਉਹ ਤੁਹਾਡੀ ਇੱਛਾ ਜੀ।
ਠੀਕ ਹੈ। ਠੀਕ ਹੈ।
ਜਿਹੜੀ ਗੱਲ ਤੁਸੀਂ ਪਾਰਟੀ ਦੀ ਕਰਦੇ ਆ, ਆਮ ਵਾਲਿਆਂ ਦਾ ਕੰਮ ਬਹੁਤ ਚੰਗਾ ਜੀ। ਪਹਿਲਾਂ ਤਾਂ ਧੰਨਵਾਦ ਇਹ ਆ ਜੀ ਇਹਨਾਂ ਦਾ ਵੀ ਲਾਈਟ ਇਹਨਾਂ ਨੇ ਬਹੁਤ ਜ਼ਿਆਦਾ ਦਿੱਤੀ ਹੈ, ਬਹੁਤ ਬਹੁਤ ਧੰਨਵਾਦ ਹੈ।
ਠੀਕ ਹੈ ਜੀ।
ਦੂਜਾ ਨੰਬਰ ਜੀ, ਜਿੰਨੀ ਸਾਡੇ ਨਹਿਰ ਚੱਲੀ ਜਾਂਦੀ ਹੈ ਇੰਨੀ ਮੈਂ ਤਾਂ ਮੇਰੀ ਬਵੰਜਾ ਸਾਲ ਦੀ ਉਮਰ ਹੋ ਗਈ ਜੀ, ਮੈਂ ਇੰਨੀ ਨਹਿਰ ਚੱਲਦੀ ਨਹੀਂ ਵੇਖੀ ਜੀ।
ਹਾਂਜੀ। ਠੀਕ ਹੈ ਜੀ।
ਦੂਜਾ ਨੰਬਰ ਇਹ ਹੈ ਜੀ, ਸਰਕਾਰ ਕੋਈ ਵੀ ਨਹੀਂ ਮਾੜੀ ਸੀ, ਨਾ ਅਕਾਲੀ ਮਾੜੇ ਸੀ ਨਾ ਕਾਂਗਰਸੀ ਮਾੜੇ ਸੀ।
ਹਾਂਜੀ।
ਇਹਨਾਂ ਦੇ ਜਿਹੜੇ ਗਾਂਹ ਕਰਿੰਦੇ ਸੀ ਉਹ ਮਾੜੇ ਸੀ।
ਠੀਕ ਹੈ ਜੀ।
ਠੀਕ ਹੈ ਜੀ, ਆਪ ਨਹੀਂ ਮਾੜੇ ਸੀ, ਕਰਿੰਦਿਆਂ ਨੇ ਇਹਨਾਂ ਦਾ ਬੇੜਾ ਗੁੱਲ ਕੀਤਾ ਜੀ। ਉਹ ਆਪਦਾ ਸੁਧਾਰਨਗੇ ਤੇ ਅੱਗੇ ਆ ਸਕਦੇ, ਨਹੀਂ ਨਹੀਂ ਆ ਸਕਦੇ। ਠੀਕ ਹੈ ਜੀ। ਇਹਨਾਂ ਨੇ ਥੋੜ੍ਹਾ ਜਿਹਾ ਆਮ ਵਾਲਿਆਂ ਦਾ ਇਹ ਹੈ ਜੀ, ਇਹਨਾਂ ਨੇ ਅਥਾਰਟੀ ਨਹੀਂ ਦਿੱਤੀ, ਆਮ ਬੰਦੇ ਨੂੰ ਅਥਾਰਟੀ ਨਹੀਂ ਦਿੱਤੀ, ਆਪਦੇ ਹੱਥ ਵੱਸ ਰੱਖਿਆ ਵਾ।
ਠੀਕ ਹੈ ਜੀ। ਪਾਵਰਾਂ ਆਪਦੇ ਹੱਥ ਰੱਖੀਆਂ।
ਹੱਥ ਵੱਸ ਰੱਖਣਗੇ ਤੇ ਕਾਮਯਾਬ ਹੋ ਜਾਣਗੇ ਜੀ, ਜੇ ਛੁੱਟੀ ਦੇਣਗੇ ਤੇ ਫੇਲ ਇਹ ਵੀ ਹੋਣਗੇ। ਦੂਜਾ ਨੰਬਰ ਇਹ ਹੈ ਜੀ, ਪਹਿਲੀਆਂ ਸਰਕਾਰਾਂ ਪਹਿਲਾਂ ਹੀ ਰੌਲਾ ਪਾ ਦਿੰਦੀਆਂ ਸੀਗੀਆਂ ਜੀ, ਅੱਜ ਮਹੀਨੇ ਦਾ ਕੋਲਾ ਰਹਿ ਗਿਆ, ਅੱਜ ਜੀ ਦਸਾਂ ਦਿਨਾਂ ਦਾ ਕੋਲਾ ਰਹਿ ਗਿਆ।
ਹਾਂਜੀ
ਹੁਣ ਇਹ ਤਾਂ ਆਪਦੇ ਘਰੋਂ ਤਾਂ ਖਾਣ ਪੱਟੀ ਨਹੀਂ, ਭਗਵੰਤ ਮਾਨ ਨੇ ਕੋਲਾ ਤਾਂ ਉੱਥੋਂ ਹੀ ਆਈ ਜਾਂਦਾ।
ਹਾਂਜੀ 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 ਉਹਨਾਂ ਖਾ ਲੈਣਾ।
ਇਹ ਸੀਗੀਆਂ ਜੀ ਸਿਰਫ ਇਹਨਾਂ ਦੀਆਂ ਗੱਲਾਂ। ਅੱਜ ਕੋਲਾ ਕਿੱਥੋਂ ਆਉਂਦਾ? ਉੱਥੋਂ ਹੀ ਆਈ ਜਾਂਦਾ।
ਹਾਂਜੀ ਹਾਂਜੀ।
ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਜੀ। ਦੂਜਾ ਸ਼ਾਬਾਸ਼ ਜੀ ਤੁਹਾਡੇ, ਤੁਸੀਂ ਸਾਡੇ ਪਿੰਡ ਆ ਕੇ ਟਾਈਮ ਕੱਢਿਆ ਜੀ ਅਤੇ ਲੋਕਾਂ ਨੂੰ ਜਗਾ ਜਾਗਿਆ ਜਾਗਣਗੇ ਜੀ, ਗਾਹਾਂ ਗੱਲ ਕਰਨਗੇ।
ਮਾੜੀ ਨੀਤੀ ਅਕਾਲੀ ਸਰਕਾਰ ਦੀ। ਜਾਗਰੂਕ।
ਜਿਹੜਾ ਕੋਈ ਬੋਲਦਾ ਆਪਦੀ ਜਿਵੇਂ ਕਿਸੇ ਦੀ ਮਨ ਦੀ ਤਮੰਨਾ ਆਪਦੀ ਆਵਾਜ਼ ਉਠਾਓ। ਸਰਕਾਰ ਕੋਈ ਵੀ ਨਹੀਂ ਮਾੜੀ ਹੁੰਦੀ।
ਸਹੀ ਹੈ ਜੀ।
ਠੀਕ ਹੈ ਜੀ। ਇਹਨਾਂ ਦੇ ਕਰਿੰਦੇ ਮਾੜੇ ਹੁੰਦੇ ਆ ਜੀ, ਜਦੋਂ ਕਰਿੰਦਿਆਂ ਨੂੰ ਛੋਟਾਂ ਦਿੰਦੇ ਆ। ਆਮ ਵਾਲੇ ਵੀ ਮੈਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਜੀ, ਆਪਦੇ ਹੱਥ ਵੱਸ ਰੱਖਣ ਅਤੇ ਕਾਮਯਾਬ ਆ। ਅਤੇ ਜੇ ਇਹਨਾਂ ਨੇ ਛੁੱਟੀ ਦੇਤੀ ਉਹਨਾਂ ਨੂੰ ਤੇ ਇਹਨਾਂ ਦਾ ਬੇੜਾ ਅੱਜ ਵੀ ਡੁੱਬੂਗਾ ਅਤੇ ਕੱਲ੍ਹ ਵੀ ਡੁੱਬੂਗਾ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।